ਉਹ ਕਿਉਂ ਮੱਥਾ ਮਾਰੀ ਜਾਂਦਾ? ਉਹਦੇ ਦੋ ਸੌ ਰੁਪਿਆ ਲੱਗੂ, ਸਰਵਿਸ ਸਟੇਸ਼ਨ ਤੋਂ ਧਵਾ ਲਿਆ।
ਦੋ ਸੌ ਦਾ ਤਾਂ ਆਪਾਂ ਤਿੰਨ ਸੌ ਦੇ ਦਾਂਗੇ, ਪਰ ਆਹ ਗੱਲ ਨਹੀਂ ਨਾ ਬਣਦੀ ਉੱਥੇ।
ਕਿਉਂ, ਇਹ ਚ ਕੀ ਹੈ?
ਉੱਥੇ ਬਾਈ ਕਹਿ ਦਿੰਦੇ ਆ ਵੀ ਅਸੀਂ ਨਹਿਰ ਦਾ ਪਾਣੀ ਵਰਤਦੇ ਆ ਜਾਂ ਸਾਡਾ ਡੂੰਘਾ ਬੋਰ ਲਾਇਆ ਵਾ। ਹੁੰਦੇ ਆਮ ਉੱਥੇ ਸੌ ਡੇਢ ਸੌ ਫੁੱਟ ਵਾਲੀਆਂ ਮੱਛੀ ਮੋਟਰਾਂ ਹੀ ਹੁੰਦੀਆਂ ਆ। ਤੂੰ ਇੱਧਰਲੇ ਪਾਸੇ ਨਿਗਾਹ ਮਰਾ ਦੇ ਸਾਰੇ ਭਰਾਵਾਂ ਨੂੰ। ਆ ਨਾ ਨਹਿਰ ਦਾ ਪਾਣੀ ਆਉਂਦਾ ਬਾਈ, ਤੇ ਉਹਦੇ ਵਿੱਚ ਆਪਣੀ ਮੋਟਰ ਲਾਈ ਵੀ ਆ। ਆਪਾਂ ਜਿਹੜਾ ਵੀ ਵਹੀਕਲ ਧੋਣਾ ਹੁੰਦਾ, ਕਾਰ ਧੋਣੀ ਆ, ਮੋਟਰਸਾਈਕਲ ਧੋਣਾ, ਗੱਡੀ ਧੋਣੀ ਆ, ਇੱਥੇ ਖੇਤ ਆ ਕੇ ਧੋ ਕੇ ਜਾਂਦੇ ਆ। ਆ ਮੋਟਰ ਰੱਖੀ ਵੀ ਆ, ਨਾਲੇ ਤਾਂ ਸਾਰੇ ਬੂਟਿਆਂ ਨੂੰ ਪਾਣੀ ਪਾਈਦਾ ਤੇ ਨਾਲੇ ਕੋਈ ਗੱਡੀ ਧੋਣੀ ਆ, ਕੋਈ ਟਰੈਕਟਰ ਧੋਣਾ, ਮੋਟਰਸਾਈਕਲ ਧੋਣਾ। ਇਹਦੇ ਫਾਇਦੇ ਇੱਕ ਤਾਂ ਇਹ ਹੈ, ਇੱਕ ਤਾਂ ਇਹਦੇ ਨਾਲ ਸ਼ਾਈਨਿੰਗ ਬਹੁਤ ਜ਼ਿਆਦਾ ਆਉਂਦੀ ਆ, ਤੇ ਦੂਜਾ ਇਹਦੇ ਨਾਲ ਬਾਈ ਨਾ ਤਾਂ ਕੋਈ ਜੰਗਾਲ ਲੱਗੇ ਵਹੀਕਲ ਨੂੰ, ਕਿਉਂਕਿ ਬਿਨਾਂ ਕੈਮੀਕਲ ਤੋਂ ਇਹ ਪਾਣੀ ਆ, ਕੋਈ ਇਹਦੇ 'ਚ ਸ਼ੋਰਾ ਨਹੀਂ ਕਿਸੇ ਤਰ੍ਹਾਂ ਦਾ, ਕੁਛ ਕੁਛ ਵੀ ਮਿਲਾਵਟ ਹੈ ਨਹੀਂ। ਇਹ ਪਹਾੜੀਆਂ 'ਚੋਂ ਖਹਿ ਖਹਿ ਕੇ ਆਉਂਦਾ। ਤੇ ਬਾਈ ਜਿਹੜੇ ਭਰਾਵਾਂ ਦੇ ਆਪਾਂ ਤਾਂ ਸੁਨੇਹਾ ਦੇਵਾਂਗੇ ਵੀ ਨਹਿਰ ਦਾ ਪਾਣੀ ਆਉਂਦਾ ਬਾਈ, ਇਹ ਵਰਤਿਆ ਕਰੋ ਤੁਸੀਂ। ਕੋਈ ਵੀ ਵਹੀਕਲ ਧੋਣਾ ਹਨਾ, ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗੂਗਾ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ ਬਾਈ।